ਬੀਤੀ ਸ਼ਾਮ ਫ਼ਾਜ਼ਿਲਕਾ -ਮਲੋਟ ਰੋਡ ਤੇ ਵਾਪਰਿਆ ਭਿਆਨਕ ਸੜਕ ਹਾਦਸਾ। ਪੰਜਾਬ ਰੋਡਵੇਜ਼ ਦੀ ਬੱਸ ਅਤੇ ਕੈਂਟਰ ਦੇ ਵਿਚਾਲੇ ਹੋਈ ਜ਼ਬਰਦਸਤ ਟੱਕਰ, ਦੋ ਲੋਕਾਂ ਦੀ ਮੌਤ ਅਤੇ ਡੇਢ ਦਰਜਨ ਤੋਂ ਵੱਧ ਲੋਕ ਜ਼ਖਮੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਜ ਬੀਤੀ ਸ਼ਾਮ ਫ਼ਾਜ਼ਿਲਕਾ -ਮਲੋਟ ਰੋਡ ਤੇ ਪੂਰਨ ਪੱਟੀ ਦੇ ਨਜ਼ਦੀਕ ਭਿਆਨਕ ਸੜਕ ਹਾਦਸਾ ਵਾਪਰਿਆ। ਮਲੋਟ ਵਾਲੇ ਪਾਸੇ ਤੋਂ ਫ਼ਾਜ਼ਿਲਕਾ ਨੂੰ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਦੀ ਇੱਕ ਕੈਂਟਰ ਦੇ ਨਾਲ ਆਹਮੋ ਸਾਹਮਣੇ ਦੀ ਜ਼ਬਰਦਸਤ ਟੱਕਰ ਹੋਈ ਹੈ। ਦੱਸ ਦਈਏ ਕਿ ਕੈਂਟਰ ਫ਼ਾਜ਼ਿਲਕਾ ਵਾਲੇ ਪਾਸੇ ਤੋਂ ਆ ਰਿਹਾ ਸੀ। ਇਸ ਟੱਕਰ ਦੇ ਦੌਰਾਨ ਦੋ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜੇਕਰ ਗੱਲ ਕਰੀਏ ਜ਼ਖਮੀ ਹੋਏ ਲੋਕਾਂ ਦੀ ਤਾਂ ਡੇਢ ਦਰਜਨ ਤੋਂ ਵੱਧ ਲੋਕ ਇਸ ਹਾਦਸੇ ਦੇ ਦੌਰਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫ਼ਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਕੁਝ ਲੋਕਾਂ ਨੂੰ ਕਈ ਵੱਖ-ਵੱਖ ਥਾਵਾਂ ਤੇ ਹਸਪਤਾਲਾਂ ਦੇ ਲਈ ਰੈਫਰ ਕਰ ਦਿੱਤਾ ਗਿਆ। ਇਸ ਹਾਦਸੇ ਦੀ ਇਤਲਾਹ ਮਿਲਣ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਦਸਾ ਬਹੁਤ ਜ਼ਿਆਦਾ ਭਿਆਨਕ ਵਾਪਰਿਆ, ਜਿਸ ਕਰਕੇ ਹਾਦਸੇ ਤੋਂ ਬਾਅਦ ਭਗਦੜ ਮਚ ਗਈ। ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਸ ਵਜ੍ਹਾ ਕਰਕੇ ਬੱਸ ਅਤੇ ਕੈਂਟਰ ਦੀ ਟੱਕਰ ਹੋਈ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਹਾਦਸੇ ਦਾ ਸ਼ਿਕਾਰ ਹੋਏ ਲੋਕਾਂ ਦੇ ਪਰਿਵਾਰਕ ਮੈਂਬਰ ਹਸਪਤਾਲ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ।
ਪੂਰਨ ਪੱਟੀ ਕੋਲ ਬੱਸ ਤੇ ਆ ਰਹੇ ਸੀ ਅਰਨੀ ਵਾਲੇ ਤੋਂ, ਸਵਾਰੀਆਂ ਹੈਗੀਆਂ, ਮਲੋਟੋ ਬੱਸ ਆ ਰਹੀ ਸੀ ਤੇ ਐਕਸੀਡੈਂਟ ਹੋਇਆ ਕੈਂਟਰ ਨਾਲ ਆਹਮੋ ਸਾਹਮਣੇ, ਬਹੁਤ ਤਕੜਾ ਐਕਸੀਡੈਂਟ ਹੋਇਆ ਜੀ, ਜਿਹਦੇ ਵਿੱਚ ਕੈਂਟਰ ਵਾਲੇ ਦੀ ਤਾਂ ਮੌਕੇ ਤੇ ਹੀ ਕਹਿੰਦੇ ਨੇ ਡੈਥ ਹੋ ਗਈ ਹੈ ਤੇ ਬਾਕੀ ਵੀ ਸਵਾਰੀਆਂ ਸਾਰੀਆਂ ਹੀ ਬਹੁਤ ਜ਼ਿਆਦਾ, ਸਵਾਰੀਆਂ ਚੋਂ ਵੀ ਇੱਕ ਦੋ ਜਣੇ ਡੈਥ ਹੋ ਚੁੱਕੀ ਹੈ।
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਆ ਹੁਣੇ ਜਸਟ 10-15 ਮਿੰਟ ਪਹਿਲੇ ਦੀ।
ਇਹ ਕਿੰਨੇ ਜਣੇ ਹੁਣ ਇੱਥੇ ਲੈ ਕੇ ਆਏ ਨੇ?
ਇਹ ਤੇ ਸਾਰੇ ਹਾਲੇ ਆ 15-20 ਜਣੇ ਹੈਗੇ ਨੇ ਬੱਸ ਵਿੱਚ, ਸਾਰੇ ਹੀ ਆ ਰਹੇ ਨੇ।
ਕੌਣ ਲੈ ਕੇ ਪਹੁੰਚੇ ਜੀ ਇਹਨੂੰ?
ਆ ਜਿਹੜੀ ਟੀਮ ਸੜਕ ਤੇ ਛੱਡੀ ਹੁੰਦੀ ਹੈ।
ਐਸਐਸਐਫ?
ਹਾਂਜੀ।
ਅੱਛਾ, ਹੁਣ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ, ਹਾਂਜੀ, ਮੇਰੇ ਤਾਇਆ ਜੀ ਹੈਗੇ ਨੇ ਵਿੱਚ ਜੀ।
ਅੱਛਾ।
ਕੀ ਨਾਂ ਕੀ ਉਹਨਾਂ ਦਾ?
ਰਾਮ ਪ੍ਰਕਾਸ਼ ਜੀ ਕਟਾਰੀਆ।
ਠੀਕ ਨੇ ਹਾਲਾਤ?
ਨਹੀਂ ਜੀ, ਉਹਨਾਂ ਦਾ ਵੀ ਵਾਹ ਵੱਜੀ ਹੈ ਸੱਟ, ਹੁਣ ਦੇਖਦੇ ਹਾਂ।
ਟਾਹਲੀ ਵਾਲ ਤੋਂ ਅਗਲੇ ਪਾਸੇ ਹੋਇਆ ਜੀ।
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਆ?
ਤੇ ਕਹਿੰਦੇ ਤਾਂ ਸੁਣਿਆ ਵੀ ਭਾਈ ਬਾਅਦ ਚ ਆਏ ਆ, ਕਹਿੰਦੇ ਦੋ ਆਦਮੀ ਤਾਂ ਮੌਕੇ ਤੇ ਖਤਮ ਹੋ ਗਏ।
ਨਹੀਂ, ਕੀ ਹੋਇਆ ਕੀ ਹੈ ਜੀ? ਕਿੱਦਾਂ ਹੋਇਆ ਜੀ?
ਕੈਂਟਰ ਜਾ ਰਿਹਾ ਸੀ ਇੱਧਰੋਂ ਫ਼ਾਜ਼ਿਲਕਾ ਤੋਂ ਤੇ ਉਧਰੋਂ ਬੱਸ ਆ ਰਹੀ ਸੀ ਰੋਡਵੇਜ਼ ਦੀ।
ਅੱਛਾ ਜੀ, ਕਿੰਨੇ ਕੁ ਸਵਾਰੀਆਂ ਸੀਗੀਆਂ ਵਿੱਚ ਜੀ?
ਸਵਾਰੀਆਂ ਤਾਂ ਬੱਸ ਪਤਾ ਹੀ ਹੁੰਦਾ ਆਪਾਂ ਨੂੰ, 52 ਤਾਂ ਹੁੰਦੀਆਂ ਹੀ ਆ।
ਅੱਛਾ, ਤੇ ਕਿੰਨੇ ਕੁ ਲੋਕ ਫੱਟੜ ਹੋਏ ਨੇ ਜੀ?
ਉੱਥੇ ਕਹਿੰਦੇ ਵੀ 8-10 ਹੋਰ ਫੱਟੜ ਆ।
ਨਹੀਂ, ਹੁਣ ਉੱਥੇ ਮੌਕੇ ਤੇ ਕਿਸ
ਨਹੀਂ, ਉਹਨਾਂ ਨੂੰ ਭੇਜੀ ਜਾਂਦੇ ਆ, ਜੇ ਕੋਈ ਬਠਿੰਡੇ ਭੇਜਤਾ, ਕੋਈ ਇੱਥੇ ਹੀ ਇੱਧਰ ਲੈ ਆਉਂਦੇ।
ਅੱਛਾ, ਮਤਲਬ ਮੌਤ ਕਿੰਨੇ ਜਣੇ ਦੀ?
ਦੋ ਜਣਿਆਂ ਦੀ ਦੱਸਦੇ, ਦੋ ਜਣੇ।
ਦੋ ਜਣੇ ਦੀ ਮੌਤ ਹੋਈ।
ਦੱਸਿਆ ਜਾ ਰਿਹਾ ਵੀ ਡਰਾਈਵਰ ਤੇ ਜਿਹੜਾ ਕੈਂਟਰ ਦਾ ਡਰਾਈਵਰ, ਉਸ ਦੀ ਵੀ ਮੌਕੇ ਦੇ ਉੱਪਰ ਮੌਤ ਹੋ ਗਈ ਹੈ।
ਨਹੀਂ, ਮੌਤ ਨਹੀਂ ਹੋਈ, ਉਹ ਬੱਸ ਦੇ ਡਰਾਈਵਰ ਨੂੰ ਕੱਢੀ ਜਾ ਰਹੀ ਸੀ ਹੁਣ।
ਨਹੀਂ, ਹੁਣ ਤੁਸੀਂ ਕਿਹਨੂੰ ਲੈ ਕੇ ਆਏ
ਵਿੱਚ ਫਸੇ ਹੋਏ ਆ।
ਅਸੀਂ ਬੀਬੀ ਆ ਸ਼ੀਲਾ। ਸ਼ੀਲਾ, ਉਹਦੇ ਘਰ ਨਾਲ ਗੁਪਤਾ ਹੈ, ਦਾਣਾ ਮੰਡੀ ਰਹਿੰਦੇ ਤੇ ਝੁੱਗੀ ਚ ਰਹਿੰਦੇ, ਉਹਨਾਂ ਨੂੰ ਲੈ ਕੇ ਆਏ।
ਇਹ ਤੁਹਾਡੀ ਆਪਣੀ ਗੱਡੀ ਹੈ?
ਹਾਂਜੀ।
ਤੁਸੀਂ ਆਪ ਲੈ ਕੇ ਆਏ ਹੋ?
ਹਾਂਜੀ, ਪ੍ਰਾਈਵੇਟ ਗੱਡੀ ਸਾਡੀ ਹੈ।
ਨਹੀਂ, ਤੁਸੀਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਤਾਂ ਡਿਊਟੀ ਹੈ ਜੀ ਅਰਨੀ ਵਾਲੇ।
ਅੱਛਾ, ਅਰਨੀ ਵਾਲੇ ਡਿਊਟੀ।
ਹਾਂ, ਮੈਂ ਅਰਨੀ ਵਾਲੇ ਥਾਂ ਮੌਜੂਦਾ ਹਾਜ਼ਰ ਸੀਗਾ ਜੀ।
ਕਾਫੀ ਭਿਆਨਕ ਹਾਦਸਾ ਨਹੀਂ, ਕਾਫੀ
ਬੱਸ ਦੇ ਵਿੱਚ ਹੀ 52 ਤਾਂ ਹੁੰਦਾ ਹੀ ਅਗਾਂਹ, ਤੁਸੀਂ ਵੇਖ ਲਓ ਹਿਸਾਬ ਕਿਤਾਬ।
ਨਹੀਂ, ਕਾਫੀ ਕਾਫੀ ਭਿਆਨਕ ਹਾਦਸਾ ਸੀ।
ਪੂਰਾ ਭਿਆਨਕ ਹਾਦਸਾ।
ਸ਼ਾਮ ਦਾ ਸਮਾਂ ਹੈ, ਲੋਕ ਆਪਣੇ ਕੰਮ ਧੰਦੇ ਤੋਂ ਘਰ ਜਾਂਦੇ ਨੇ।
ਨਹੀਂ, ਆਮਨੇ ਸਾਹਮਣੇ ਦੀ ਟੱਕਰ ਬਿਲਕੁਲ ਆਮਨੇ ਸਾਹਮਣੇ।
ਆਮਨ ਸਾਹਮਣੇ ਟੱਕਰਾਈ।
ਸਾਰੀ ਕਿੰਨੀਆਂ ਕੁ ਸਵਾਰੀਆਂ ਹੋਣਗੀਆਂ ਅੰਦਾਜ਼ੇ ਦੇ ਤੌਰ ਤੇ ਜਿਹੜੀਆਂ ਜ਼ਖਮੀ ਹੋਈਆਂ ਨੇ ਜੀ?
ਸਰ, ਮੌਕੇ ਤੇ ਪਤਾ ਨਹੀਂ ਲੱਗਾ, 15 ਕੁ ਤਾਂ ਕਰੀਬ 15 ਕੁ ਹੈ।
ਵੀ ਅਚਾਨਕ ਭਗਦੜ ਮੱਚ ਗਈ ਤਾਂ ਪਤਾ ਹੀ ਨਹੀਂ।
ਹਾਂਜੀ, ਭਗਦੜ ਮੱਚ ਗਈ ਬਹੁਤ ਉੱਥੇ।
ਹਾਂਜੀ, ਹੋਰ ਹੈਗੇ ਨੇ ਉੱਥੇ ਜੀ?
ਹੁਣ ਨਹੀਂ, ਭੇਜੀ ਜਾਂਦੇ ਆ।
ਨਹੀਂ, ਉੱਥੇ ਜ਼ਖਮੀ ਹੈਗੇ ਨੇ ਹੋਰ?
ਓਕੇ ਜੀ।